ਫਿਰ ਤੋਂ ਤਾੜ-ਤਾੜ ਫਾਇਰਿੰਗ ਹੋਈ ਹੈ, ਜਿਸ ਦੀਆਂ ਕਿ ਇਹ ਤਸਵੀਰਾਂ ਸਾਹਮਣੇ ਆਈਆਂ। ਤਾਂ ਮਸ਼ਹੂਰ ਘੜੀਆਂ ਤੇ ਇਲੈਕਟ੍ਰੋਨਿਕਸ ਦੇ ਵਪਾਰੀ, ਜਿਨ੍ਹਾਂ ਦੀ ਦੁਕਾਨ ਤੇ ਗੋਲੀਆਂ ਚੱਲਦੀਆਂ ਨੇ ਤੇ ਦੋ ਅਣਪਛਾਤੇ ਨੌਜਵਾਨ ਫਰਾਰ ਹੋ ਗਏ ਨੇ। ਦਰਅਸਲ ਇਹ ਵੱਡੀ ਵਾਰਦਾਤ ਵਾਪਰੀ ਹੈ ਗੁਰਦਾਸਪੁਰ ਤੋਂ। ਤਸਵੀਰਾਂ, ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਮੁੰਡੇ, ਜਿਨ੍ਹਾਂ ਦੇ ਵੱਲੋਂ ਦੁਕਾਨ ਤੇ ਫਾਇਰਿੰਗ ਕੀਤੀ ਗਈ ਹੈ ਤੇ ਗੋਲੀ ਸ਼ੀਸ਼ੇ ਦੇ ਵਿੱਚ ਜਾ ਵੱਜੀ ਹੈ। ਤਾਂ ਪੁਲਿਸ ਨੂੰ ਜਿੱਥੇ ਬੁਲਾਇਆ ਗਿਆ, ਮੌਕੇ ਤੇ ਸੱਦਿਆ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਕ ਗੋਲੀ ਜਿਹੜੀ ਬਰਾਮਦ ਹੋਈ ਹੈ ਤੇ ਦੱਸਿਆ ਵੀ ਜਾ ਰਿਹਾ ਹੈ ਕਿ ਇੱਥੇ ਆਲੇ ਦੁਆਲੇ ਦੇ ਸੀਸੀਟੀਵੀ ਕੈਮਰਿਆਂ ਦੀ ਹੁਣ ਫੁਟੇਜ ਖੰਗਾਲੀ ਜਾ ਰਹੀ ਹੈ। ਤਾਂ ਪੰਜਾਬ ਦੇ ਵਿੱਚ ਆਏ ਦਿਨ ਹੀ ਵਪਾਰੀਆਂ ਤੇ ਹਮਲੇ ਹੋ ਰਹੇ ਨੇ। ਇੱਕ ਹੋਰ ਹਮਲਾ ਹੁੰਦਾ ਹੈ Gurdaspur ਦੇ ਵਿੱਚ, ਜਿੱਥੇ ਸ਼ਹਿਰ ਦੇ ਮਸ਼ਹੂਰ ਘੜੀਆਂ ਤੇ ਇਲੈਕਟ੍ਰੋਨਿਕਸ ਦੇ ਵਪਾਰੀ ਦੀ ਦੁਕਾਨ ਦੇ ਬਾਹਰ ਦੋ ਅਣਪਛਾਤੇ ਮੁੰਡੇ ਗੋਲੀਆਂ ਚਲਾ ਕੇ ਰਫੂ ਚੱਕਰ ਹੋ ਗਏ ਨੇ। ਤਾਂ ਸਵੇਰੇ 9:15 ਵਜੇ ਦੇ ਕਰੀਬ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਦਰਮਿਆਨ ਕਿ ਗੋਲੀਆਂ ਚੱਲਦੀਆਂ ਨੇ। ਹਾਲਾਂਕਿ ਹੁਣ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ।
ਆ ਇਨਸੀਡੈਂਟ ਹੁਣੇ ਹੋਇਆ, ਬੜਾ ਅਨਫੋਰਚੂਨੇਟ ਆ। ਮੈਂ ਹੁਣੇ ਇਹਨਾਂ ਦੇ ਮਾਲਕਾਂ ਨੂੰ ਵੀ ਮਿਲਿਆ। ਸਾਡਾ ਆਪਣੇ ਪਰਿਵਾਰ ਨੇ, ਦੂਜੀ ਦੂਜੀ ਤੀਜੀ ਤੀਜੀ ਪੀੜ੍ਹੀ ਦਾ ਸਾਡਾ ਸੰਬੰਧ ਆ, ਆਪਣਾ ਸ਼ਹਿਰ ਆ। ਇਹ ਜਿਹੜੇ ਸ਼ਰਾਰਤੀ ਅਨਸਰ ਨੇ, ਇਹਨਾਂ ਦੀ ਕੋਈ ਐਸੀ ਗੱਲ ਹੋਊਗੀ, ਉਹਦਾ ਜਾਂਚ ਕਰ ਰਹੇ ਆ। ਮੈਂ ਇਹਨਾਂ ਦੀ ਗੱਲ ਜਿਹੜੀ ਆ, ਉਹ ਸਾਡੇ ਜਿਹੜੇ ਡੀਆਈਜੀ ਨੇ ਬਾਰਡਰ ਰੇਂਜ ਦੇ, ਸ਼੍ਰੀ ਨਾਨਕ ਸਿੰਘ ਜੀ, ਉਹਨਾਂ ਦੇ ਨਾਲ ਮੈਂ ਡਿੱਕੀ ਜੀ ਦੀ ਗੱਲ ਵੀ ਟੈਲੀਫੋਨ ਤੇ ਕਰਵਾਈ ਆ ਔਰ ਉਹਨਾਂ ਨੇ ਵੀ ਭਰੋਸਾ ਦਿੱਤਾ ਕਿ ਬਹੁਤ ਜਲਦੀ ਇਹ ਜਿਹੜੇ ਬੰਦੇ ਨੇ, ਇਹਨਾਂ ਨੂੰ ਫੜਾਂਗੇ। ਔਰ ਪੰਜਾਬ ਦੇ ਵਿੱਚ ਤੁਸੀਂ ਪਹਿਲਾਂ ਵੀ ਵੇਖਿਆ ਵੀ ਜਿੱਥੇ ਜਿੱਥੇ ਕੋਈ ਇਹੋ ਜਿਹੇ ਇਨਸੀਡੈਂਟ ਹੋਏ ਆ, ਉਹ ਸਾਰੇ ਹੀ ਤਕਰੀਬਨ ਟਰੇਸ ਆਊਟ ਵੀ ਕਰ ਲਏ ਨੇ। ਟਰੇਸ ਆਊਟ ਕਰਕੇ ਤੇ ਉਹਨਾਂ ਨੂੰ ਐਜ਼ ਪਰ ਦੀ ਕਾਨੂੰਨ ਦੇ ਮੁਤਾਬਕ ਉਹ ਡੀਲ ਵੀ ਕੀਤਾ ਜਾ ਰਿਹਾ। ਸੋ ਬਿਲਕੁਲ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਸਾਡੀ ਸਰਕਾਰ ਬਿਲਕੁਲ ਨਾਲ ਖੜ੍ਹੀ ਆ, ਕਿਸੇ ਗੱਲ ਦੀ ਕੋਈ ਚਿੰਤਾ ਨਹੀਂ ਕਰਨੀ। ਔਰ ਇਹ ਜਿਹੜੇ ਇਹੋ ਜਿਹੇ ਐਂਟੀ ਸੋਸ਼ਲ ਐਲੀਮੈਂਟਸ ਨੇ, ਇਹ ਕਿਸੇ ਦੇ ਸਕੇ ਨਹੀਂ ਹੈਗੇ ਔਰ ਇਹਨਾਂ ਨੂੰ ਬਹੁਤ ਜਲਦੀ ਆਇਡੈਂਟੀਫਾਈ ਕਰਕੇ ਫੜਾਂਗੇ ਔਰ ਸਾਹਮਣੇ ਲੋਕਾਂ ਦੇ ਲੈ ਕੇ ਆਵਾਂਗੇ। ਇਸ ਕਰਕੇ ਮੈਂ ਉਹੀ ਅਪੀਲ ਕਰੂੰਗਾ ਕਿ ਆਪਾਂ ਸ਼ਾਂਤੀ ਬਣਾ ਕੇ ਰੱਖਣੀ ਆ, ਆਪਣਾ ਰੂਟੀਨ ਵਾਲਾ ਕੰਮ ਜਿਹੜਾ ਉਹਨੂੰ ਅਸੀਂ ਕਰਨਾ। ਇਹ ਜਿਹੜਾ ਇੱਕ ਇਨਸੀਡੈਂਟ ਅਨਫੋਰਚੂਨੇਟ ਆ, ਪੁਲਿਸ ਪੂਰੀ ਤਰੀਕੇ ਦੇ ਨਾਲ ਇਸ ਗੱਲ ਦੇ ਪਿੱਛੇ ਪੈ ਗਈ ਹੈ ਔਰ ਬਹੁਤ ਜਲਦੀ ਇਹ ਜਿਹੜੇ ਦੋਸ਼ੀ ਨੇ, ਇਹ ਸਾਹਮਣੇ ਆਉਣਗੇ।
Gurdaspur ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ,
ਇਹ ਮੈਂ ਪਹਿਲਾਂ ਹੀ ਲਫ਼ਜ਼ ਵਰਤਿਆ ਵੀ ਇਹ ਐਂਟੀ ਸੋਸ਼ਲ ਐਲੀਮੈਂਟ ਆ, ਜਿਹੜਾ ਨਹੀਂ ਚਾਹੁੰਦੇ ਕਿ ਸਦਭਾਵਨਾ ਰਵੇ, ਜਿਹੜਾ ਨਹੀਂ ਚਾਹੁੰਦੇ ਕਿ ਆਪਸ ਦੇ ਵਿੱਚ ਭਾਈਚਾਰਾ ਰਵੇ, ਉਹਨਾਂ ਨੇ ਇੱਕ ਕੋਸ਼ਿਸ਼ ਕੀਤੀ ਆ, ਪਰ ਲੋਕ ਬਹੁਤ ਸਿਆਣੇ ਨੇ, ਆਵਾਮ ਬਹੁਤ ਸਿਆਣਾ ਹੈ, ਉਹਨਾਂ ਨੇ ਇਹਨਾਂ ਦੀ ਕਿਸੇ ਦੀ ਗੱਲ 'ਚ ਨਹੀਂ ਆਉਣਾ। ਔਰ ਤੁਸੀਂ ਵੇਖਿਓ, ਬਹੁਤ ਜਲਦੀ ਇਹ ਬੰਦੇ ਸਾਹਮਣੇ ਆਉਣਗੇ ਆਇਡੈਂਟੀਫਾਈ ਹੋ
ਪਰ ਦੇਖਿਆ ਜਾਏ ਬਹਿਲ ਸਾਹਿਬ ਵੀ ਆਏ ਦਿਨ ਕਿਤੇ ਨਾ ਕਿਤੇ ਗੋਲੀ ਚੱਲਦੀ ਹੈ। ਉੱਥੇ ਵੀ ਅਬੋਹਰ ਦੇ ਵਿੱਚ ਵੀ ਜਿਹੜਾ ਇੱਕ ਵਪਾਰੀ ਦੇ ਉੱਤੇ ਗੋਲੀ ਚੱਲੀ ਸੀ ਤੁਹਾਨੂੰ ਪਿੱਛੇ ਜੇ। ਇਹ ਪਰ ਇਹ ਜਿਹੜਾ ਕੰਮ ਜਿਹੜਾ ਹੈਗਾ ਵਾ ਮਾਮਲੇ ਜਿੱਦਾਂ ਰੁਕਣ ਨਹੀਂ ਰਹੇ ਹੈਗੇ।
ਤੁਸੀਂ ਇੱਕ ਗੱਲ ਦੇਖੀ ਆ ਕਿ ਜਿੱਥੇ ਜਿੱਥੇ ਵੀ ਕੋਈ ਵਕੂਆ ਹੋਇਆ, ਜਿਹੜੇ ਮੁਲਜ਼ਮ ਨੇ ਉਸ ਵੇਲੇ ਟਰੇਸ ਆਊਟ ਹੋ ਗਏ ਨੇ, ਫੜੇ ਗਏ ਨੇ। ਹਾਂ, ਮਤਲਬ ਤੁਸੀਂ ਕੋਈ ਇਨਸੀਡੈਂਟ ਵੇਖ ਲਓ, ਕੋਈ ਐਸਾ ਅਨਟਰੇਸ ਨਹੀਂ ਰਿਹਾ, ਸਾਰੇ ਫੜੇ ਗਏ ਨੇ। ਇਹ ਵੀ ਬਹੁਤ ਜਲਦੀ ਫੜ ਕੇ ਲੋਕਾਂ ਦੇ ਸਾਹਮਣੇ ਲਿਆਵਾਂਗੇ ਔਰ ਜਾਨ ਔਰ ਮਾਲ ਦੀ ਰੱਖਿਆ ਕਰਨੀ ਸਰਕਾਰ ਦਾ ਫਰਜ਼ ਆ ਔਰ ਭਗਵੰਤ ਮਾਨ ਜੀ ਇਸ ਗੱਲ ਲਈ ਬੜੇ ਸਟ੍ਰਿਕਟ ਨੇ, ਉਹਨਾਂ ਨੇ ਕੋਈ ਦਖਲਅੰਦਾਜ਼ੀ ਇਸ ਗੱਲ ਤੇ ਨਹੀਂ ਰੱਖੀ ਦੀ। ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜਲਦੀ ਤੁਸੀਂ ਦੇਖਿਓ ਇਹ ਬੰਦੇ ਫੜ ਕੇ।
ਦੇਖਿਆ ਜਾਏ ਥਾਂ ਥਾਂ ਤੇ ਨਾਕੇ ਵੀ ਲਗਾਏ ਗਏ ਨੇ, ਚੈਕਿੰਗ ਵੀ ਕੀਤੀ ਨੇ, ਫਿਰ ਵੀ ਇਦਾਂ ਦੇ ਹੱਲਾ।
ਜਿਹੜਾ ਐਂਟੀ ਸੋਸ਼ਲ ਐਲੀਮੈਂਟ ਆ, ਉਹ ਕੁਝ ਵੀ ਕਰ ਸਕਦਾ, ਠੀਕ ਹੈ ਨਾ ਜੀ? ਪਰ ਉਹਦੇ ਲਈ ਬਿਲਕੁਲ ਕਾਬੂ ਕਰਕੇ ਤੇ ਸਾਹਮਣੇ ਆਉਣਗੇ, ਦੇਖਿਓ ਤੁਸੀਂ।
ਠੀਕ ਹੈ।
ਅੱਜ ਪੰਜਾਬ ਵਾਚਕੋ ਜਿਹੜੀ ਆ ਬੜੀ ਪੁਰਾਣੀ ਦੁਕਾਨ ਆ ਤੇ ਬੜੇ ਵਧੀਆ ਪਰਿਵਾਰ ਆ ਜਿਹੜਾ ਇਹਨਾਂ ਦਾ ਬੜਾ ਕਾਰੋਬਾਰ ਆ। ਸੋ ਅੱਜ ਡੇਲੀ ਰੂਟੀਨ ਦੀ ਤਰ੍ਹਾਂ ਜਿਹੜਾ ਇਹਨਾਂ ਨੇ ਅੱਜ 9 ਵਜੇ ਦੇ ਕਰੀਬ ਜਿਹੜੀ ਆ ਦੁਕਾਨ ਖੋਲ੍ਹੀ ਆ। ਸੋ ਜਦੋਂ ਦੁਕਾਨ ਖੋਲ੍ਹ ਕੇ ਅੰਦਰ ਐਂਟਰ ਕੀਤੇ, ਇੰਨਾ ਸ਼ੁਕਰ ਆ ਕਿ ਕੋਈ 5-7 ਮਿੰਟ ਦਾ ਜਿਹੜਾ ਵਾ ਉਹ ਗੈਪ ਹੋ ਗਿਆ ਤੇ ਇਹ ਅੰਦਰ ਸੀ ਤੇ ਕੋਈ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਨੇ, ਪਰਨੇ ਬੰਨੇ ਆ, ਉਹਨਾਂ ਨੇ ਤਾੜ-ਤਾੜ ਗੋਲੀਆਂ ਜਿਹੜੀਆਂ ਦੋ ਗੋਲੀਆਂ ਚਲਾਈਆਂ। ਪਹਿਲਾਂ ਸ਼ੀਸ਼ੇ ਤੇ ਲੱਗੀ ਆ। ਸੋ ਕਹਿਣ ਦੀ ਗੱਲ ਇਹ ਆ ਵੀ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਇੰਨੀ ਬੱਤਰ ਹੋ ਗਈ ਹੈ ਕਿ ਤੁਸੀਂ ਦੇਖ ਸਕਦੇ ਹੋ ਵੀ ਰੋਜ਼ ਨਿਊਜ਼ ਚੈਨਲਾਂ ਦੇ ਵਿੱਚ, ਅਖਬਾਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਆ ਕੁਝ ਦਿਨ ਪਹਿਲਾਂ ਵਪਾਰੀ ਜਿਹੜਾ ਜਿੱਥੇ 60 ਦੇ ਕਰੀਬ ਜਿਹੜੇ EMPLOYE ਕੰਮ ਕਰਦੇ, 60 ਘਰਾਂ ਨੂੰ ਰੁਜ਼ਗਾਰ ਦਿੱਤਾ। ਜੇ ਦਿਨ ਬਰ ਦਿਨ ਜਿਹੜਾ ਵਾ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਮਾੜੀ ਹੋਈ ਜਾ ਰਹੀ ਹੈ ਕਿ ਲੋਕ ਜਿੱਥੇ ਅੱਜ ਇਹ ਪਰਿਵਾਰ ਸਹਿਮ ਦੇ ਮਾਹੌਲ 'ਚ ਆ, ਪੂਰਾ ਬਾਜ਼ਾਰ ਸਹਿਮ ਦੇ ਮਾਹੌਲ 'ਚ ਆ। ਇਕੱਲੇ ਇਹ ਨਹੀਂ ਕਿ ਅੱਜ ਲੋਕ ਜਿਹੜੇ ਸਵੇਰੇ ਕੱਲ੍ਹ ਤੋਂ ਦੁਕਾਨਾਂ ਖੋਲ੍ਹਣਗੇ, ਉਹ ਡਰ ਡਰ ਦੇ ਮਾਹੌਲ 'ਚ ਖੋਲ੍ਹਣਗੇ ਕਿ ਪਤਾ ਨਹੀਂ ਕਿਹਦੇ ਦੁਕਾਨਦਾਰ ਦੇ ਅੱਗੇ ਗੋਲੀ ਚੱਲਣੀ ਆ। ਸੋ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਤੁਸੀਂ ਦੇਖ ਸਕਦੇ ਹੋ ਪਿੱਛੇ ਅੱਜ ਤੱਕ Gurdaspur ਦੇ ਵਿੱਚ ਇਸ ਤਰ੍ਹਾਂ ਦੇ ਕੰਮ ਨਹੀਂ ਸੀ ਦੇਖੇ ਕਿ ਵੀ ਸ਼ਰੇਆਮ ਬਾਜ਼ਾਰਾਂ ਦੇ ਵਿੱਚ ਗੋਲੀਆਂ ਚੱਲਣ। ਸੋ ਸਰਕਾਰ ਕੋ ਵੀ ਮੰਗ ਕਰਦੇ ਆ ਕਿ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਆ ਉਹਨੂੰ ਜਿਹੜਾ ਮੇਨਟੇਨ ਕੀਤਾ ਜਾਏ, ਕੋਈ ਸਖਤ ਤੋਂ ਸਖਤ ਫੈਸਲੇ ਲਏ ਜਾਣ, ਨਹੀਂ ਤੇ ਵਪਾਰ ਤੇ ਅੱਗੇ ਪੰਜਾਬ ਦਾ ਜਿਹੜਾ ਵਾ ਉਹ ਲੋਕ ਜਿਹੜੇ ਆ ਬਾਹਰ ਪੈਸੇ ਇਨਵੈਸਟ ਕਰ ਰਹੇ ਜਾਂ ਦੂਜੀਆਂ ਸਟੇਟਾਂ 'ਚ ਆ ਰਹੇ ਨੇ। ਸੋ ਜੇ ਇਸ ਤਰ੍ਹਾਂ ਸਰਕਾਰ ਨੇ ਕੋਈ ਸਖਤ ਫੈਸਲੇ ਨਾ ਲਏ ਤੇ ਸਾਡਾ ਤੇ ਪੰਜਾਬ ਦਾ ਕਾਰੋਬਾਰ ਜਿਹੜਾ ਉਹ ਠੱਪ ਹੋ ਜਾਏਗਾ। ਸੋ ਪੁਲਿਸ ਪ੍ਰਸ਼ਾਸਨ ਆਇਆ ਵਾ, ਆ ਕੇ ਕੈਮਰੇ ਵੀਡੀਓ, ਕਿਉਂਕਿ ਬਾਜ਼ਾਰ ਦਾ ਏਰੀਆ ਵਾ, ਕੈਮਰੇ ਲੱਗੇ ਹੋਏ ਨੇ, ਸੋ ਕੈਮਰਿਆਂ ਦੇ ਵਿੱਚ ਹੁਣ ਟਰੇਸ ਕਰਨਗੇ ਵੀ ਕੌਣ ਵਿਅਕਤੀ ਨੇ।
ਜਿਹੜੇ ਰੋਜ਼ ਹੀ ਕਿਤੇ ਨਾ ਕਿਤੇ ਖਬਰਾਂ ਸੁਣਨ ਨੂੰ ਮਿਲਦੀਆਂ ਨੇ ਸਵੇਰੇ ਸ਼ਾਮ ਵਪਾਰੀਆਂ ਤੇ ਵੀ ਗੋਲੀ, ਅਬੋਹਰ ਦੇ ਵਿੱਚ ਵੀ ਜਿਹੜਾ ਇੱਕ ਗੋਲੀਬਾਰ ਕੀਤਾ ਹੈ।
ਬਿਲਕੁਲ ਜੀ। ਇਕੱਲੇ ਇੱਕ ਦੀ ਗੱਲ ਨਹੀਂ, ਪੰਜਾਬ ਦੇ ਵਿੱਚ ਅੱਗੇ ਤੇ ਕਦੀ ਸਾਲਾਂ ਦੇ ਵਿੱਚ ਇੱਕ ਖਬਰ ਸੁਣੀ ਦੀ ਸੀ ਫਲਾਣੇ ਥਾਂ ਆਹ ਕੰਮ ਹੋ ਗਿਆ। ਹੁਣ ਤੇ ਨਿੱਤ ਨਵੇਂ ਅਖਬਾਰਾਂ 'ਚ ਖਬਰਾਂ ਹੀ ਇਹੋ ਰਹਿ ਗਈਆਂ, ਅੱਜ ਫਲਾਣੇ ਦੁਕਾਨਦਾਰ ਨੂੰ, ਅੱਜ ਫਲਾਣੇ। ਕੁਝ ਦਿਨ ਪਹਿਲਾਂ, 2 ਦਿਨ ਪਹਿਲਾਂ ਮੇਰਾ ਦੋਸਤ ਹੈ ਇੱਥੇ ਛੁਹਾਰਾ ਗਾਰਮੈਂਟ, ਉਹਨੂੰ ਥ੍ਰੈਟ ਕਾਲ ਆਈ ਹੈ, ਉਹਨੇ FIR complaint ਕੀਤੀ ਹੈ। ਪਰ ਉਹ ਦੱਸਣ ਤੋਂ ਕਾਰੋਬਾਰੀ ਜਿਹੜੇ ਲੋਕ ਨੇ ਉਹ ਦੱਸਣ ਤੋਂ ਵੀ ਡਰਦੇ ਨੇ ਵੀ ਆਪਾਂ ਕਿਉਂ ਰੌਲਾ ਪਾਉਣਾ, ਕੱਲ੍ਹ ਨੂੰ ਜੇ ਪਤਾ ਲੱਗ ਗਿਆ ਵੀ ਇਹ ਪੁਲਿਸ 'ਚ ਕੰਪਲੇਂਟ ਕਰਨ ਗਏ ਨੇ, ਉਹ ਹੋਰ ਉਹਨਾਂ ਨੂੰ ਤੰਗ ਕਰਨਗੇ। ਪਰ ਕਾਰੋਬਾਰ ਬੰਦਾ ਕਰੇ ਕੀ? ਉਹਦੇ ਬੱਚਿਆਂ ਦੀਆਂ ਫੋਟੋਆਂ, ਉਹਦੇ ਭਰਾਵਾਂ ਦੀਆਂ ਫੋਟੋਆਂ, ਉਹਨਾਂ ਦਾ ਕੱਲਾ ਕੱਲਾ ਡਾਟਾ ਰੱਖ ਕੇ ਬੈਠੇ ਨੇ ਵੀ ਤੇਰਾ ਭਰਾ ਕਿੱਥੇ ਜਾਂਦਾ, ਕਿਹੜਾ ਬੱਚੇ ਕਿੱਥੇ ਪੜ੍ਹਦੇ। ਕੀ ਕਰਨਗੇ ਕਾਰੋਬਾਰ ਲੋਕ ਫਿਰ? ਤੇ ਦੁਕਾਨਾਂ ਬੰਦ ਹੀ ਕਰਨਗੇ, ਜਾਂ ਤੇ ਉਹ ਬੱਚੇ ਪਾਲਣ ਤੇ ਜਾਂ ਫਿਰ ਉਹ ਕਾਰੋਬਾਰ ਕਰਨ। ਸੋ ਪੁਲਿਸ ਪ੍ਰਸ਼ਾਸਨ ਤੋਂ ਇਹੋ ਮੰਗ ਹੈ ਕਿ ਕੋਈ ਜਿਹੜਾ ਵਾ ਇੱਥੇ ਚੌਕਸੀ ਵੀ ਵਧਾਈ ਜਾਏ ਬਾਜ਼ਾਰ ਦੀ ਤੇ ਜਿਹੜਾ ਪੰਜਾਬ ਸਰਕਾਰ ਕੋਲ ਮੰਗ ਕਰਦੇ ਕਿ ਠੋਸ ਫੈਸਲੇ ਲਏ ਜਾਣ, ਨਹੀਂ ਤਾਂ ਪੰਜਾਬ ਅੱਗੇ ਜਿਹੜਾ ਵਾ ਦਿਨ ਬਰ ਦਿਨ ਜਿਹੜਾ ਸਥਿਤੀ ਜਿਹੜੀ ਆ ਉਹ ਗੰਭੀਰ ਹੋਈ ਜਾ ਰਹੀ ਆ, ਤਾਂ ਜੋ ਜਿਹੜੇ ਲੋਕ ਜਿਹੜੇ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ ਤੇ ਕਾਰੋਬਾਰ ਜਿਹੜਾ ਉਹਨੂੰ ਆਪਣੇ ਕਰ ਸਕਣ। ਧੰਨਵਾਦ।
ਦੇਖੋ ਜੀ, ਸਾਡਾ ਸ਼ੋਰੂਮ ਆ ਨਾਲ ਕੱਪੜੇ ਦਾ। ਦੇਖੋ, ਅਸੀਂ ਸਵੇਰੇ ਆਏ ਸੀਗੇ ਤੇ ਸਵੇਰੇ ਦੋ ਵਿਅਕਤੀ ਆਏ ਸੀ ਮੋਟਰਸਾਈਕਲ ਦੇ ਉੱਤੇ ਔਰ ਉਹਨਾਂ ਨੇ ਆ ਕੇ ਇੱਥੇ ਫਾਇਰਿੰਗ ਕਰਨੀ ਸ਼ੁਰੂ ਕਰਤੀ ਔਰ ਸ਼ਾਇਦ ਮਿਰਰ ਡੈਮੇਜ ਹੋ ਗਿਆ ਉਹਨਾਂ ਦਾ ਔਰ ਅੱਗੇ ਗਏ ਸੀਗੇ, ਫਿਰ ਦੁਬਾਰਾ ਮੁੜ ਕੇ ਵਾਪਸ ਆਏ ਔਰ ਉਹਨਾਂ ਨੇ ਫਾਇਰਿੰਗ ਸ਼ੁਰੂ ਕਰਤੀ ਔਰ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਲੇਕਿਨ ਦਹਿਸ਼ਤ ਦਾ ਜਿਹੜਾ ਮਾਹੌਲ ਹੈ ਉਹ ਪੂਰੇ ਬਾਜ਼ਾਰ ਦੇ ਵਿੱਚ ਤੁਹਾਨੂੰ ਇਸ ਵੇਲੇ ਦੇਖਣ ਨੂੰ ਮਿਲੇਗਾ। ਠੀਕ ਹੈ, ਕਈ ਦੁਕਾਨਾਂ ਨੇ ਤੇ ਆਪਣੇ ਸ਼ਟਰ ਵੀ ਨਹੀਂ ਖੋਲ੍ਹੇ ਤੇ ਕਈ ਤੇ ਲੋਕ ਆਏ ਵੀ ਨਹੀਂ ਆ। ਔਰ ਪਹਿਲੀ ਵਾਰੀ ਇਹ ਘਟਨਾ ਸਾਡੇ Gurdaspur ਦੇ ਵਿੱਚ ਵਾਪਰੀ ਹੈ। BataChowk ਜਿਹੜਾ Gurdaspur ਦਾ ਹੱਬ ਮੰਨਿਆ ਜਾਂਦਾ ਹੈ ਬਿਜ਼ਨਸ ਦੇ ਵਿੱਚ, ਕਿਉਂਕਿ ਉਹਦੇ ਵਿੱਚ ਇਹ ਘਟਨਾ ਵਾਪਰਨਾ ਬਹੁਤ ਹੀ ਮੰਦਭਾਗੀ ਘਟਨਾ ਹੈ। ਔਰ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਸਾਡੇ ਬਾਜ਼ਾਰ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ, ਜਿਹਦੀ ਕਿ 24 ਘੰਟੇ ਦੀ ਸਿਕਿਉਰਿਟੀ ਹੈ ਉਹ ਸਾਡੀਆਂ ਦੁਕਾਨਾਂ ਦੇ ਬਾਹਰ ਹੋਏ, ਕਿਉਂਕਿ ਅੱਜ ਇਹ ਮਾਹੌਲ ਪੈਦਾ ਹੋ ਗਿਆ, ਕੱਲ੍ਹ ਨੂੰ ਵੀ ਹੋ ਸਕਦਾ।
ਜਿਹੜੇ ਲੋਕ ਆਏ ਸੀਗੇ, ਕਿੱਦਾਂ ਦਾ ਮਾਹੌਲ ਸੀਗਾ, ਕੋਈ ਦੇਖਿਆ ਸੀਗਾ?
ਨਹੀਂ, ਦੇਖੋ, ਉਹਨਾਂ ਨੇ ਮੂੰਹ ਦੇ ਉੱਤੇ ਮੂੰਹ ਉਹਨਾਂ ਨੇ ਢੱਕਿਆ ਹੋਇਆ ਸੀਗਾ ਤੇ ਨੰਬਰ ਪਲੇਟ ਵੀ ਕੋਈ ਨਹੀਂ ਸੀਗੀ ਉਹਨਾਂ ਦੀ। ਉਹ ਆਏ ਆ ਔਰ ਫਟਾਫਟ ਉਹਨਾਂ ਨੇ ਗੋਲੀਆਂ ਦੀ ਫਾਇਰਿੰਗ ਕੀਤੀ ਹੈ ਔਰ ਫਿਰ ਦੁਬਾਰਾ ਮੁੜ ਕੇ ਚਲੇ ਗਏ। ਉਸ ਤੋਂ ਬਾਅਦ ਉਹਨਾਂ ਨੂੰ ਕੋਈ ਆਇਡੈਂਟੀਫਾਈਡ ਨਹੀਂ ਹੋਇਆ, ਲੇਕਿਨ
ਦੇਖ ਰਹੇ ਹੋ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ, ਕਿਉਂਕਿ ਦਿਨ ਦਿਹਾੜੇ ਜਿੱਦਾਂ ਗੋਲੀਆਂ ਚੱਲਦੀਆਂ?
ਦੇਖੋ, ਦਿਨ ਦਿਹਾੜੇ ਜਿਹੜੀਆਂ ਗੋਲੀਆਂ ਚੱਲ ਰਹੀਆਂ, ਇਹ ਪੰਜਾਬ ਦੇ ਵਿੱਚ ਨਹੀਂ ਹੋਣਾ ਚਾਹੀਦਾ। ਸਿਕਿਉਰਿਟੀ ਜਿਹੜੀ ਅਸੀਂ ਇਹੀ ਬਿਜ਼ਨਸ, ਕੱਲ੍ਹ ਤੁਸੀਂ ਦੇਖਿਆ ਹੋਏਗਾ ਪਿਛਲੇ ਹਫਤੇ ਵੀ ਇੱਕ ਵਪਾਰੀ ਨੂੰ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਔਰ ਦੇਖੋ, ਵਪਾਰ ਦੇ ਵਿੱਚ ਇਹੋ ਜਿਹਾ ਡਰ ਪੈਦਾ ਹੋ ਗਿਆ, ਕੋਈ ਆਪਣੇ ਨਾਲ ਕੋਈ ਵੀ ਪੈਸਾ ਲੈ ਕੇ ਡਰਦਾ ਹੈ ਜਾਣ ਨੂੰ। ਔਰ ਵਪਾਰੀ ਕਿੱਦਾਂ ਕੰਮ ਕਰੇਗਾ ਜੇ ਦਿਨ ਦਿਹਾੜੇ ਇੱਦਾਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਤੇ? ਕਿਉਂਕਿ ਕੱਲ੍ਹ ਨੂੰ ਕੋਈ ਫਿਰੌਤੀ ਦੀ ਮੰਗ ਵੀ ਆਉਂਦੀ ਹੈ ਜਾਂ ਕੁਝ ਵੀ ਆਉਂਦੀ ਹੈ ਤੇ ਬੰਦਾ ਬਿਜ਼ਨਸ ਸਾਡੇ ਪੰਜਾਬ ਦੇ ਵਿੱਚ ਡਾਊਨਫਾਲ ਹੋਣ ਦਾ ਕਾਰਨ ਹੀ ਇਹੀ ਹੈ ਕਿ ਇਹਦੇ ਵਿੱਚ ਸਿਕਿਉਰਿਟੀ ਦੀ ਲਾਪਰਵਾਹੀ ਹੈ।
ਜੀ, ਬੈਠੇ ਦੁਕਾਨ ਦੇ ਉੱਤੇ ਤੇ ਮੈਂ ਆਪੇ ਸੀ, ਮੁਲਾਜ਼ਮ ਸੀ ਮੇਰਾ, ਤੇ ਲੜਕੇ ਹੀ ਦੋ। ਪਹਿਲਾਂ ਉੱਥੇ ਉਹ ਨੁੱਕਰ 'ਚ ਖੜੇ ਸੀ, ਫਿਰ ਇੱਥੋਂ ਲੰਘ ਕੇ ਗਾਂਹ ਗਏ ਆ, ਜਾਂਦੇ ਜਾਂਦੇ ਫਾਇਰ ਕਰਕੇ ਤੇ ਸਿੱਧੇ ਲੰਘ ਗਏ।
ਕਿਸ ਤਰ੍ਹਾਂ ਦਾ ਹੁਲੀਆ ਸੀ ਉਹਨਾਂ ਦਾ ਜਿਹੜੇ ਬਾਹਰ ਖੜੇ ਸੀ?
ਬਾਹਰ ਉਹ ਮੂੰਹ ਬੰਨੇ ਦਾ ਸੀ ਉਹਨਾਂ ਨੇ, ਸਿਰ ਤੇ ਵੀ ਬੰਨੇ ਦਾ ਸੀ ਪਰਨਾ ਜਿਹਾ ਤੇ ਮੂੰਹ ਤੇ ਵੀ।
ਮੋਨੇ ਸਰਦਾਰ ਭਾਜੀ?
ਸਰਦਾਰ ਹੀ ਮੇਰੇ ਹਿਸਾਬ ਨਾਲ।
ਤੇ ਤੁਹਾਨੂੰ ਇਸ ਤੋਂ ਪਹਿਲਾਂ ਕੋਈ ਥ੍ਰੈਟ ਕਾਲ ਵਗੈਰਾ ਆਈ ਹੈ ਕੋਈ?
ਨਹੀਂ ਜੀ।
ਜਾਂ ਧਮਕੀ ਭਰੀ ਕਾਲ ਜਾਂ?
ਨਹੀਂ, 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 ਕੋਈ ਇਹੋ ਜਿਹੀ ਗੱਲ ਨਹੀਂ।
ਕੁਛ ਕਹਿੰਦੇ ਬੋਲ ਕੇ ਵੀ ਗਏ, ਕੁਛ ਕਹਿ ਗਏ ਕੁਛ?
ਨਾ, ਨਾ, ਕੋਈ ਬੋਲਿਆ ਨਹੀਂ ਮੈਨੂੰ।
ਕੀ ਕਿੱਦਾਂ ਕਿੱਦਾਂ ਬੰਦਿਆਂ ਗੋਲੀ ਚਲਾਈਆਂ?
ਗੋਲੀ ਚਲਾ ਕੇ ਤੇ ਚੱਲ ਗਏ।
ਕਿੰਨੀਆਂ ਗੋਲੀਆਂ ਚੱਲੀਆਂ?
ਦੋ ਚੱਲੀ ਹੈ, ਇੱਕ ਚੱਲੀ, ਇੱਕ ਨਹੀਂ ਚੱਲੀ।
ਪਹਿਲੇ ਵੀ ਕੋਈ ਕਾਲ ਆਈ ਸੀ ਕਿ ਤੁਹਾਨੂੰ ਥ੍ਰੈਟ ਵਗੈਰਾ ਦੀ ਕੋਈ?
ਆਹ ਸ਼ੀਸ਼ਾ ਜਿਹੜਾ ਟੁੱਟਿਆ, ਇਹ ਵੀ ਗੋਲੀ ਵੱਜਣ ਕਰਕੇ?
ਹਾਂਜੀ, ਹਾਂਜੀ।
ਅੱਛਾ, ਤੇ ਕਿਵੇਂ ਸਰ, ਮਤਲਬ ਕਹਿੰਦੇ ਦੁਬਾਰਾ ਮੁੜ ਕੇ ਵਾਪਸ ਆਏ ਨੇ?
ਹਾਂਜੀ, ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਅਸੀਂ ਐਸਐਸਪੀ ਸਾਹਿਬ ਤੋਂ ਮੰਗ ਕਰਨੇ ਆ ਕਿ ਜਿਹੜੇ ਬੰਦੇ ਆ ਫੜੇ ਜਾਣ ਤੇ ਸਾਨੂੰ ਮਦਦ।
ਪੁਲਿਸ ਤੇ ਸਾਨੂੰ ਪੂਰਾ ਵਿਸ਼ਵਾਸ ਹੈ, ਪੂਰਾ ਕਰਨਗੇ।
ਕਰਨਗੇ, ਹਾਂ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਮਦਨ ਲਾਲ।
ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਵੇਲੇ ਪਰਿਵਾਰ 'ਚ ਤੁਹਾਡਾ?
ਬਾਜ਼ਾਰ 'ਚ ਦਹਿਸ਼ਤ ਪਾਈ ਇਸ ਚੀਜ਼ ਨੂੰ ਲੈ ਕੇ ਡਰ?
ਉਹ ਤਾਂ ਫਿਰ ਦਹਿਸ਼ਤ ਪੈ ਹੀ ਜਾਂਦੀ ਹੈ ਜਦੋਂ ਫਿਰ ਗੋਲੀ ਚੱਲੇ।
ਹਰ ਬੰਦੇ ਦੇ ਮਨ 'ਚ ਦਹਿਸ਼ਤ ਹੁੰਦੀ ਹੈ।
ਕਾਨੂੰਨ ਵਿਵਸਥਾ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਜਿਹੜੀ ਅੱਜ ਆਏ ਦਿਨ ਅਜਿਹੀਆਂ ਗੋਲੀਆਂ ਚੱਲਣ ਦੀਆਂ ਘਟਨਾਵਾਂ ਵਾਪਰ?
ਉਹ ਮੈਂ ਸਮਝ ਗਿਆ ਤੁਹਾਡੀ ਗੱਲ ਹੈਗਾ, ਪਰ ਦੇਖੋ ਨਾ ਕਿ ਕੋਈ ਪਤਾ ਥੋੜਾ ਲੱਗਦਾ ਜੇ ਹੈਗਾ।
ਸਰ, ਵਾਰਦਾਤ ਕੀ ਪਤਾ ਕੌਣ ਕਰ ਗਿਆ, ਕਿਸ
ਆਜੋ, ਤੁਸੀਂ ਆਜੋ।
ਇਹ ਅੱਜ ਪੰਜਾਬ ਵਾਚ ਕੰਪਨੀ ਦੇ ਦੁਕਾਨ ਤੇ ਜਿਹੜੀ ਇੱਕ ਫਾਇਰਿੰਗ ਇਨਸੀਡੈਂਟ ਹੋਇਆ, ਅਸੀਂ ਸਾਰੇ ਅਫਸਰ ਮੌਕੇ ਤੇ ਪਹੁੰਚੇ ਹੋਏ ਹਾਂ, ਜਾਂਚ ਕਰ ਰਹੇ ਹਾਂ। ਜਲਦੀ ਤੋਂ ਜਲਦੀ ਜਿਹੜਾ ਵਾਰਦਾਤ ਕਰਨ ਵਾਲੇ ਉਹਨਾਂ ਨੂੰ ਅਰੈਸਟ ਕਰ ਲਵਾਂਗੇ।
ਕੀ ਸਰ ਵਾਰਦਾਤ ਹੋਈ, ਪਤਾ ਲੱਗਾ?
ਇਹ ਗੋਲੀ ਚੱਲੀ ਇੱਕ ਪੰਜਾਬ ਵਾਚ ਕੰਪਨੀ ਤੇ, ਤਾਂ ਅਸੀਂ ਸਾਰੇ ਅਫਸਰ ਇੱਥੇ ਮੌਕੇ ਤੇ ਹਾਂ ਤੇ ਇਹਨੂੰ ਅਸੀਂ ਲੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਲਦੀ ਤੋਂ ਜਲਦੀ ਟ੍ਰੇਸ ਆਊਟ ਕਰ ਲਾਂਗੇ।
ਇਹ ਪਤਾ ਲੱਗਾ ਕਿੱਦਾਂ ਦੇ ਨੌਜਵਾਨ ਸੀ ਦੋ, ਕਹਿੰਦੇ ਫਾਇਰਿੰਗ ਕੀ, ਦੋ ਵਾਰੀ ਚੱਕਰ ਲਾਇਆ ਹੋਣਾ ਪੂਰੇ ਬਾਜ਼ਾਰ 'ਚ।
ਦੋ ਸੀ ਨੌਜਵਾਨ, ਉਹਨਾਂ ਨੇ ਆਪਣਾ ਜਿਹੜਾ ਸੀ ਮੂੰਹ ਬੰਨਿਆ ਹੋਇਆ ਸੀ ਪਲਸਰ ਮੋਟਰਸਾਈਕਲ ਤੇ। ਤਾਂ ਸਾਡੀਆਂ ਟੀਮਾਂ ਲੱਗੀਆਂ ਸੀ, ਜਲਦੀ ਜਲਦੀ ਟ੍ਰੇਸ ਆਊਟ ਕਰ ਲਾਂਗੇ।
ਸੀਸੀਟੀਵੀ ਕੈਮਰੇ
ਨਾ ਦੇਖ ਰਹੇ ਹੋ, ਸਾਰਾ ਇਨਵੈਸਟੀਗੇਸ਼ਨ ਪਾਰਟ ਲੱਗੇ ਹੋਏ ਜੀ।
ਠੀਕ ਹੈ ਸਰ, thank.